ਹਾਂਜੀ ਕਿਸਾਨ ਦੋਸਤੋ, ਕੀ ਹਾਲ ਹੈ ਜੀ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਕਣਕ ਦੀ ਜੁਆਇੰਟਿੰਗ ਸਟੇਜ ਦੇ ਬਾਰੇ ਤੇ ਕਿਹੜੀਆਂ ਆਪਾਂ ਖਾਦਾਂ ਜਾਂ ਸਪਰੇਆਂ ਦਈਏ ਤਾਂ ਜੋ ਆਪਾਂ ਨੂੰ ਚੰਗਾ ਝਾੜ ਮਿਲ ਸਕੇ ਆਪਣੀ ਕਣਕ ਦਾ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਹਨ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਤੇ ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਕਣਕ ਦੀ ਦੂਸਰੀ ਸਟੇਜ ਦੇ ਬਾਰੇ। ਲਗਭਗ ਕਣਕ ਹੁਣ 55-60 ਦਿਨ ਦੀ ਹੋ ਚੁੱਕੀ ਆ। ਤੇ ਕਿਸਾਨ ਵੀਰੋ, 55-60 ਦਿਨ ਦੀ ਕਣਕ ਹੋ ਚੁੱਕੀ ਆ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਕਿਸਾਨ ਵੀਰਾਂ ਦੀ ਯੂਰੀਆ ਰਹਿੰਦੀ ਹੈਗੀ, ਉਹ ਯੂਰੀਆ ਪੂਰੀ ਕਰ ਦਿਓ, ਕਿਉਂਕਿ ਹੁਣ ਕਣਕ ਆਪਣੀ ਫਟਾਰੇ ਤੋਂ ਦੂਸਰੀ ਸਟੇਜ ਦੇ ਵਿੱਚ ਦਾਖਲ ਹੋ ਰਹੀ ਆ। ਜਦੋਂ ਕਣਕ 60 ਦਿਨਾਂ ਦੀ ਹੋ ਜੇ ਤਾਂ ਦੂਸਰੀ ਸਟੇਜ ਸ਼ੁਰੂ ਹੋ ਜਾਂਦੀ ਹੈ, ਜਿਹੜੀ ਕਿ ਜੁਆਇੰਟਿੰਗ ਸਟੇਜ ਹੁੰਦੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਗੰਢ ਬਣਨ ਲੱਗ ਪਈ ਜਾਂ ਉਹ ਮੰਨ ਕੇ ਚੱਲੋ ਕਿ ਤੱਕਲੇ ਚੜ੍ਹਨ ਲੱਗ ਗਈ। ਇਹ ਆਪਾਂ ਸਟੇਜ ਨੂੰ ਜੁਆਇੰਟਿੰਗ ਸਟੇਜ ਕਹਿੰਦੇ ਹੈਗੇ। ਤੇ ਇਹ ਸਟੇਜ ਆਉਣ ਤੋਂ ਪਹਿਲਾਂ ਪਹਿਲਾਂ ਫਟਾਰਾ ਸਟੇਜ ਹੁੰਦੀ ਆ ਤੇ ਫਟਾਰਾ ਸਟੇਜ ਦੇ ਵਿੱਚ ਵਿੱਚ ਆਪਾਂ ਨੂੰ ਯੂਰੀਆ ਜਿਹੜੀ ਹੁੰਦੀ ਆ ਉਹਨੂੰ ਪੂਰੀ ਕਰਨੀ ਆ। ਤੇ ਨਾਲ ਆਪਾਂ ਜਿਹੜੀਆਂ ਤਾਕਤ ਵਾਲੀਆਂ ਸਪਰੇਆਂ ਤੁਹਾਨੂੰ ਦੱਸਿਆ, ਦੋ ਤਾਕਤ ਵਾਲੀਆਂ ਸਪਰੇਆਂ ਕਰਨੀਆਂ, ਉਹ ਵੀ ਆਪਣੀਆਂ ਹੋ ਜਾਣੀਆਂ ਚਾਹੀਦੀਆਂ 60 ਦਿਨਾਂ ਦੇ ਅੰਦਰ ਅੰਦਰ। ਤੇ ਇਸ ਤੋਂ ਬਾਅਦ ਜਿਹੜੇ ਕਿਸਾਨ ਵੀਰ ਸੋਚ ਰਹੇ ਨੇ ਕਿ 60 ਦਿਨਾਂ ਤੋਂ ਬਾਅਦ ਆਪਾਂ ਗੁੱਲੀ ਡੰਡਾ ਮਾਰਾਂਗੇ, ਤਾਂ ਉਹ ਗਲਤ ਆ ਕੰਮ, ਕਿਉਂਕਿ ਉਸ ਤੋਂ ਬਾਅਦ ਕਣਕ ਦੇ ਉੱਪਰ ਸਟ੍ਰੈਸ ਪੈਂਦਾ। ਜ਼ਿਆਦਾ ਸਟ੍ਰੈਸ ਪੈਣ ਦੇ ਨਾਲ ਆਪਾਂ ਨੂੰ ਝਾੜ 'ਤੇ ਬਹੁਤ ਨੁਕਸਾਨ ਹੁੰਦਾ ਗਾ। ਵੈਸੇ ਆਪਾਂ ਨੂੰ ਪਤਾ ਨਹੀਂ ਲੱਗਦਾ ਗਾ ਉਹ ਚੀਜ਼ ਦਾ, ਬਟ ਝਾੜ ਦਾ ਨੁਕਸਾਨ ਹੁੰਦਾ ਗਾ, ਕਿਉਂਕਿ ਜੇ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਲੇਟ ਕਰਦੇ ਹਾਂ ਤੇ ਗੁੱਲੀ ਡੰਡੇ ਵਾਲੀ ਸਪਰੇਅ ਆਪਣੀ ਫਟਾਰੇ ਦੇ ਵਿੱਚ ਵਿੱਚ ਹੋ ਜਾਣੀ ਚਾਹੀਦੀ ਆ। ਸਮਾਂ ਜੇ ਆਪਾਂ ਫਟਾਰੇ 'ਤੇ ਕਰਾਂਗੇ ਤਾਂ ਆਪਣੀ ਕਣਕ ਰੁਕੂਗੀ, ਜਿੰਨਾ ਰੁਕੂਗੀ ਉਨਾ ਹੀ ਵੱਧ ਫਟਾਰਾ ਕਰੂਗੀ ਆਪਣੀ ਕਣਕ। ਤੇ ਕਣਕ ਦੇ ਆਪਾਂ ਨੂੰ ਸਪਰੇਅ ਫਟਾਰੇ ਟਾਈਮ ਕਰ ਦੇਣੀ ਚਾਹੀਦੀ ਹੈ ਗੁੱਲੀ ਡੰਡੇ ਵਾਲੀ। ਤੇ ਜਿਹੜੇ ਕਿਸਾਨ ਵੀਰਾਂ ਨੇ ਯੂਰੀਆ ਨਹੀਂ ਪੂਰੀ ਕੀਤੀ, ਜਿਨ੍ਹਾਂ ਦੀ ਕਣਕ 55 ਦਿਨ ਦੀ ਹੋ ਚੁੱਕੀ ਹੈ, 60 ਦਿਨ ਦੀ ਹੋ ਚੁੱਕੀ ਹੈ, ਤਾਂ ਕਿਸਾਨ ਵੀਰੋ, ਇਸ ਤੋਂ ਬਾਅਦ ਪਾਈ ਹੋਈ ਯੂਰੀਆ ਦਾ ਤੁਹਾਨੂੰ ਕੋਈ ਲਾਭ ਨਹੀਂ ਮਿਲਣਾ ਫਟਾਰੇ ਲਈ। ਉਸ ਤੋਂ ਬਾਅਦ ਪਾਈ ਹੋਈ ਯੂਰੀਆ ਤੁਹਾਡਾ ਕੱਦ ਵਧਾ ਸਕਦੀ ਹੈ ਕਣਕ ਦਾ, ਲੇਕਿਨ ਫਟਾਰਾ ਤਾਂ ਮਿਲਣਾ ਨਹੀਂ ਗਾ, ਉਹਦਾ ਕੋਈ ਫਾਇਦਾ ਨਹੀਂ ਗਾ। ਇਸ ਲਈ ਆਪਾਂ ਨੂੰ ਯੂਰੀਆ 50 ਤੋਂ 55 ਦਿਨ ਦੇ ਵਿੱਚ ਵਿੱਚ ਖਤਮ ਕਰਨੀ ਲਾਜ਼ਮੀ ਹੈਗੀ। ਜੇ ਯੂਰੀਆ ਤੁਸੀਂ ਲੇਟ ਕਰੋਗੇ ਤਾਂ ਉਹਦੇ ਨਾਲ ਕੱਦ ਹੀ ਵਧਣਾ ਗਾ, ਬਾਕੀ ਝਾੜ ਦਾ ਆਪਾਂ ਨੂੰ ਕੋਈ ਬੈਨੀਫਿਟ ਨਹੀਂ ਹੋਣਾ ਗਾ ਯੂਰੀਆ ਪਾਈ ਦਾ। ਤੇ ਤੁਸੀਂ ਵੀ ਇਹ ਗੱਲ ਦਾ ਧਿਆਨ ਰੱਖੋ ਕਿਸਾਨ ਵੀਰੋ, ਕਣਕ ਹੁਣ ਜੁਆਇੰਟਿੰਗ ਸਟੇਜ 'ਤੇ ਆ ਰਹੀ ਆ। ਤੇ ਬਾਕੀ ਗੱਲ, ਕਈ ਕਿਸਾਨ ਵੀਰ ਕਹਿ ਰਹੇ ਆ ਕਿ ਆਪਾਂ ਇਸ ਟਾਈਮ 60 ਦਿਨ ਦੀ ਕਣਕ ਹੋ ਗਈ, ਆਪਾਂ ਹੁਣ ਪੋਟਾਸ਼ ਪਾ ਲਈਏ। ਤਾਂ ਕਿਸਾਨ ਵੀਰੋ, ਇਸ ਟਾਈਮ ਪੋਟਾਸ਼ ਪਾਈ ਦਾ ਤੁਹਾਨੂੰ 1% ਵੀ ਫਾਇਦਾ ਨਹੀਂ ਮਿਲਣਾ ਗਾ। ਪੋਟਾਸ਼ ਜੇ ਤੁਸੀਂ ਪਾਉਣੀ ਆ, ਬਿਜਾਈ ਸਮੇਂ ਪਾਓ ਪੋਟਾਸ਼, ਤੇ ਜਾਂ ਪਹਿਲੇ ਪਾਣੀ ਤੋਂ ਪਹਿਲਾਂ ਪਾ ਸਕਦੇ ਹਾਂ ਆਪਾਂ ਪੋਟਾਸ਼ ਜੇ ਤੁਸੀਂ ਪਾਉਣੀ ਹੈਗੀ। ਬਾਕੀ ਜੇ ਬਿਜਾਈ ਟਾਈਮ ਪਵੇ ਤਾਂ ਪੋਟਾਸ਼ ਸਭ ਤੋਂ ਵਧੀਆ ਚੀਜ਼ ਆ। ਬਾਕੀ ਜੇ ਤੁਸੀਂ ਪੋਟਾਸ਼ ਪਾਉਣੀ ਆ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ ਪੋਟਾਸ਼ ਵਾਲੀ।
ਪੋਟਾਸ਼ ਦੀ ਸਪਰੇਅ ਆਪਾਂ ਗੋਭ 'ਤੇ ਕਰਨੀ ਹੈ, ਨਾ ਕਿ ਹੁਣ ਕਰਨੀ ਹੈਗੀ। ਅਤੇ ਪੋਟਾਸ਼ ਜਿਵੇਂ ਮੰਨ ਕੇ ਚੱਲੋ 13-0-45 ਦੇ ਵਿੱਚ ਆਪਾਂ ਨੂੰ ਨਾਈਟ੍ਰੋਜਨ ਮਿਲਦੀ ਹੈ ਅਤੇ ਪੋਟਾਸ਼ ਮਿਲਦੀ ਹੈ, 13-0-45 ਆਪਾਂ ਕਰ ਸਕਦੇ ਹਾਂ ਗੋਭ ਸਮੇਂ, ਉਹ ਆਪਾਂ ਵੀਡੀਓ ਬਾਅਦ ਦੇ ਵਿੱਚ ਬਣਾਵਾਂਗੇ। ਬਾਕੀ ਹੁਣ ਪਾਈ ਹੋਈ ਪੋਟਾਸ਼ ਦਾ ਕੋਈ ਲਾਭ ਨਹੀਂ ਮਿਲਣਾ ਅਤੇ ਯੂਰੀਆ ਤੁਸੀਂ 60 ਦਿਨਾਂ ਦੇ ਪਹਿਲਾਂ ਪਹਿਲਾਂ ਖਤਮ ਕਰੋ। ਅਤੇ ਆਹ ਜਿਹੜੀ ਗੁੱਲੀ ਡੰਡੇ ਵਾਲੀ ਸਪਰੇਅ ਆ ਜਾਂ ਚੌੜੇ ਪੱਤਿਆਂ ਵਾਲੀ ਸਪਰੇਅ ਆ, ਇਹ ਆਪਣੀ 60 ਦਿਨਾਂ ਤੋਂ ਪਹਿਲਾਂ ਪਹਿਲਾਂ ਫਟਾਰੇ ਦੇ ਟਾਈਮ ਹੋ ਜਾਣੀ ਚਾਹੀਦੀ ਹੈਗੀ, ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ ਗਾ। ਬਾਕੀ ਜਿਹੜੀਆਂ ਤਾਕਤ ਵਾਲੀਆਂ ਸਪਰੇਆਂ, ਉਹ ਵੀ ਆਪਾਂ ਨੂੰ ਤੁਹਾਨੂੰ ਦੱਸਿਆ ਕਿ 60 ਦਿਨਾਂ ਦੇ ਅੰਦਰ ਅੰਦਰ ਕੰਪਲੀਟ ਕਰ ਦਿਓ। ਜਿਹੜੇ ਕਿਸਾਨ ਵੀਰ 60 ਦਿਨਾਂ ਦੇ ਅੰਦਰ ਕਰਨਗੇ, ਉਹਨਾਂ ਨੂੰ ਬੈਨੀਫਿਟ ਹੀ ਬੈਨੀਫਿਟ ਮਿਲਣਗੇ ਅਤੇ ਉਹਨਾਂ ਦਾ ਝਾੜ ਵੀ ਵਧੀਆ ਆਵੇਗਾ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਵੀ ਆਪਣੇ ਫੀਡਬੈਕ ਦੱਸਿਆ ਕਰੋ। ਧੰਨਵਾਦ ਦੋਸਤੋ।